ਕੋਈ ਹੋਰ ਨਹੀਂ ਮੰਜੀ ਆ ਯਾਰ ਨਹੀਂ ਮੈਂ ਕਹੇ ਜੇ ਤੁਹਾਡੇ ਤੁਹਾਨੂੰ ਪੈਣਾ ਨਹੀਂ ਉਹਨਾਂ ਨੇ ਬਾਬਾ ਜੀ ਪਿਛੇ ਬਾਬਾ ਜੀ ਪਿਛੇ ਉਧਰ ਨੂੰ ਨਾ ਆਓ ਉਹ ਬਾਬਾ ਜੀ ਮੈਂ ਕਿਸਤੀ ਫੜ ਲਗਾਗਾ ਆ ਕਿਸਤੀ ਤੁਸੀਂ ਆ ਵਖੋ ਇਹਨੂੰ ਫੜਿਆ ਕਿਤੇ ਨਹੀਂ ਜਾਣੀ ਇੱਥੇ ਪੰਜਾਂ ਬੱਚੋ ਕੰਦੇ ਕਲ ਨਹੀਂ ਆਵੇ ਤੇ ਲਧੀਰੇ ਉੱਧਰ ਅਗਰੇ ਲਧੀਰੇ ਕਿੰਨੇ ਆ ਵਾਹਿਗੁਰੂ ਜੀ ਆਖੋ ਜੀ ਵੀਰਾਂ ਦੀਆਂ ਮੱਝਾਂ ਉਹ ਦੋ ਮੱਝਾਂ گاਵਾ ਬਚੀਆਂ ਆ ਬਾਕੀ ਆ ਦੋ ਤਿੰਨ ਚੜ੍ਹਾਈ ਕਰ ਗਈਆਂ ਇਹਨਾਂ ਵੀਰਾਂ ਦਾ ਕਹਿਣਾ ਹੈ ਕਿ ਵੀ ਇੱਕ ਅੱਧੇ ਦਿਨ 'ਚ ਜਦੋਂ ਇਹ ਪਾਣੀ ਆਇਆ ਵਾ ਇੱਕ ਘੰਟੇ ਦੇ ਵਿੱਚ ਵਿੱਚ ਪਾਣੀ ਭਰ ਗਿਆ ਕਿਸੇ ਵੀਰ ਨੂੰ ਮੌਕਾ ਨਹੀਂ ਮਿਲਿਆ ਜਾਨਵਰ ਕੱਢਣ ਦਾ ਉਧਰਲੇ ਪਾਸੇ ਕੁੱਤੇ ਨੇ ਇਸ ਪਾਸੇ ਗਾਵਾਂ ਵਧੀਆਂ ਆਈਆਂ ਇਹ ਵੀਰ ਜੀ ਆ ਜਿਨ੍ਹਾਂ ਦੇ ਪਸ਼ੂ ਆ ਵੀਰ ਜੀ ਕਿੰਨੇ ਜਾਨਵਰ ਸੀ 11 ਡੰਗਰੀ ਸਾਰੇ ਵੱਜੇ ਇੱਥੇ ਹੀ ਨੇ ਸਾਰੇ ਰਸੇ ਵਢੇ ਅੱਛਾ ਕੁਝ ਰੁੜ ਗਏ ਆ گیا دو تینا مربے دو تینا اونچ وریاں جت نکو گیا ਬਾਜਨ ਤੇ ਬਾਜਨ ਵਾਹਿਗੁਰੂ ਵਾਹਿਗੁਰੂ ਵੀਰ ਜੀ ਕਰਦੇ ਦਾਤਰ ਫੜਾਓ ਬਾਬਾ ਜੀ ਪਹਿਲਾਂ ਕੁੱਤੇ ਨੂੰ ਲਾਇਆ ਮੈਂ ਬਾਬਾ ਜੀ ਹੈ ਕੁੱਤੇ ਨੂੰ ਛੱਡਣੇ ਆ ਜੀ ਆ ਬਈ ਪਿਸਤੌਲ ਬਾਓ ਆ ਬਈ ਵੇਚਣਾ ਕੋਈ ਆਇਓ ਪਾਣੀ ਦੇ ਕੋਈ ਨਾ ਆਇਓ ਮੈਂ ਆਉਣ ਲੱਗਾ ਨਹੀਂ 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 ਰੁਕ ਜਾ ਰੁਕ ਜੀ ਪਾਗਰ ਆ ਫੜ ਕੇ ਰੱਖੋ ਤੀ ਆ ਫੜੋ ਤੀ ਆ ਫੜੋ ਤੀ ਮੇਰਾ ਕੰਮ ਕਰਨਾ ਆ ਫੜੋ ਆ ਫੜੇ ਹੋ ਆ ਨਗਰ ਚੋੜਦੇ ਪਾਗੇ ਆਸ਼ਾ ਉਹਰ ਬਾਕੀ ਲੁਰ ਗਏ ਯਾਰ ਵਾਏ ਗਰੂ ਵਾਏ ਗਰੂ ਨਹੀਂ ਨਹੀਂ ਉਹ ਪਰਲੇ ਪਾਸੋਂ ਦੀ ਵੇਖ ਐ ਜਾਨ ਬਈ ਤੈਨੂੰ ਇਹ ਤੁੜੀ ਤੇ ਹੀ ਆ ਨਹੀਂ ਇੱਥੇ ਤੈਨ ਇੱਧਰ ਤੈਨ ਉਹ ਪਰਲੇ ਪਾਸੇ ਉਹ ਪਰਲੀਆਂ ਵਖਰੀਆਂ ਬੱਜੀਆਂ ਕਿਹਦੀਆਂ ਹਾਏ ਗਰੂ ਪਾ ਕੇ ਨਾ ਰੱਤੀ ਪਾਈਏ ਇੱਕ ਜਾਨਵਰਾਂ ਦਾ ਬਹੁਤ ਬੁਰਾ ਹਾਲ ਐ ਜੀ ਜਾਨਵਰ ਵੀਰ ਦੀਆਂ 11 ਮੱਝਾਂ ਸੀ ਕਾਹ ਨਹੀਂ ਜਾਇਆ ਜਾਂਦਾ ਵੀਰ ਜਾਹਾਂ ਗਾਂ ਤੇ ਇਹਨੇ ਫੜ ਲੈਣੀ ਦੀ ਇਹਨੂੰ ਤਰਨਾ ਆਉਂਦਾ ਰੁਕ ਜਾਓ ਰੁਕ ਜਾਓ ਨਾ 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 ਇੱਧਰ ਰੁੜ ਜਾਣਾ ਇਹਨੇ ਤੂੰ ਫੜ ਵੀਰ ਉਹ ਨਾਲ ਹੱਥ ਨਾਲ ਫੜ ਕੇ ਲਿਆ ਹੱਥ ਨਾਲ ਫੜ ਕੇ ਲਿਆ ਉਹਨੂੰ ਵੀਰ ਪੱਕਾ ਥਾਵਾ ਅੱਗੇ ਪੱਕਾ ਥਾਜੇ ਓਏ ਓ ਆਏ ਹਾਏ ਮੈਨੂੰ ਜਾਣ ਦੇ ਹੱਥ ਨਾਲ ਤੂੰ ਆ ਜਾ ਬਾਬਾ ਜੀ ਪਿੱਛੇ ਬਾਬਾ ਜੀ ਸਾਰੀ ਇੱਕ ਪਾਸੇ ਨੂੰ ਮੁੜ ਜਣੀ ਆ ਉਹ ਚ ਆਵਾਜ਼ ਨਾ ਬਾਬਾ ਜੀ ਆ ਮੈਂ ਫੜ ਕੇ ਰੱਖਿਆ ਜੇ ਪੜ ਜਣੀਆਂ ਤੇ ਸਾਰੇ ਉਧਰਲੇ ਪਾਸੇ ਹੋ ਗਏ ਤੇ ਫੜ ਦੇਗਾ ਕਿ ਆਵਾ ਪਾਰ ਬਰਾਬਰ ਰੱਖਣਾ ਆ ਆਇਓ ਦਾ ਡਰਿਆ ਬਚਰਾ ਫੜ ਲਓ ਫੜ ਲਓ ਫੜ ਲਓ ਫੜ ਲਓ ਆਜੋ ਫੜ ਲਓ ਫੜੋ ਡਰਿਆ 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 ਕੋਈ ਨਹੀਂ ਕਹਿਣਾ ਉਹਨੇ ਆਰਾਮ ਨਾਲ ਫੜੋ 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 ਫੜ ਲਓ ਫੜ ਲਓ ਫੜੋ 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 ਕੁਝ ਨਹੀਂ ਕਹਿਣਾ ਉਹਨੇ ਹਾਂ ਫੜੋ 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 ਚੁੱਕ ਲਓ ਚੁੱਕ ਲਓ ਚੁੱਕ ਲਓ ਆਰਾਮ ਨਾਲ ਚੁੱਕ ਲਓ ਨੂੰ ਚੁੱਕ ਲਓ ਚੁੱਕ ਲਓ ਚੁੱਕ ਲਓ ਚੁੱਕ ਲਓ ਤੇ ਡਰਿਆ ਨਾ ਚੁੱਕ ਨੂੰ ਕੋਈ ਨਹੀਂ ਹੁੰਦਾ ਵੀਰ ਐ ਡੱਕ ਦੋ ਹੱਥ ਨਾਲ ਫੜ ਦੋ ਹੱਥ ਨਾਲ ਫੜ ਦੋ ਹੱਥ ਨਾਲ ਫੜ ਦੋ ਹੱਥ ਨਾਲ ਫੜ ਵੀਰ ਮੇਰਾ ਬਾਬਾ ਜੀ ਦੋ ਹੱਥ ਨਾਲ ਫੜਿਓ ਆਰਾਮ ਨਾਲ ਲੱਕ ਚੋਂ ਫੜਿਓ ਫੜਿਓ ਫੜੋ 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 ਲੈ ਆਓ ਇਹਨੂੰ ਫੜੋ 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 ਥੱਲੇ ਛੱਡ ਦੋ ਇਹਨੂੰ ਉਹਦੇ ਅ ਵਾਹ ਗਰੂ ਮੈ ਉਹਦੇ ਹਰ ਰਾਮ ਨਾ ਸਾਰਾ ਖਾ ਪਿੜੇ ਉਹ ਬਾਬਾ ਜੀ ਅਗਲੇ ਜਿਹੜੇ ਆ ਨਾ ਉਹਨਾਂ ਜਾਨਵਰਾਂ ਦਾ ਹਾਂਜੀ ਦਾਤਰ ਫੜਾਓ ਦਾਤਰ ਫੜਾਓ ਕੀ ਕਰਨਾ ਇਹ ਵੀ ਉਹ ਕਰਦਾ ਪਰ ਅੱਜ ਤੇ ਉਹ ਪਾਗ ਰੱਖਣਾ ਹੈ ਕੋਈ ਗੱਲ ਇਹਨਾਂ ਨੂੰ ਫੜ ਕੇ ਰੱਖੋਗਾ ਇਹਨੂੰ ਆ ਪਾਗ ਰੱਖ ਵੀਰ ਮੇਰਾ ਇਹਨੂੰ ਬੰਨਣਾ ਕਰ ਲਈਏ ਇਹਨੂੰ ਹੱਥ ਪਾਗ ਰਾ ਪਰ ਇਹ ਨੂੰ ਜਾਂਦੀ ਆ ਕੋਈ ਗੱਲ ਇਹਨਾਂ ਨੂੰ ਬੰਨਣਾ ਕਰ ਲਈਏ ਕਰ ਦੇ ਬੰਦਾ ਬਈ ਮੈਂ ਮੈਂ ਲੋਜਾ ਮਟਰ ਮਟਰ ਕੋ ਜੋ ਹਾਂਜੀ ਥੋੜੇ ਮਿੰਟ ਬੰਦ ਕਰ ਲੋ ਤੁਨੂੰ ਛਾੜ ਉਹ ਮੈਂ ਕਿਹਾ ਡੰਗਰ ਨੂੰ ਕਿੱਦਾਂ ਸੀਂਹ ਜਗਾ ਖੜੀਏ ਨਹੀਂ ਜਾਂ ਤੇ ਜੇ ਉਹ ਪਰੇ ਉੱਚਾ ਹੈ ਉੱਥੇ ਬੰਦੋ ਤੇ ਇਹ ਵੀਰ ਜੇ ਇਹਨਾਂ ਨਾ ਪਾਣੀ ਹੈ ਤੇ ਇਹਨਾਂ ਨੂੰ ਲੈ ਜੇ ਇਧਰੋਂ ਵਿੱਚੋਂ ਦੀ ਸਿੱਧਾ ਆਓ ਸਿੱਧਾ ਡੰਗਰ ਖੁਰਲੀ 'ਚ ਬੈਠੇ ਆ ਆਓ ਜਿਹੜੇ ਡੰਗਰ ਆ ਪਰ ਉਹਨਾਂ ਨੂੰ ਕੱਢਣਾ ਪੈਣਾ ਨਾ ਇੱਥੇ ਤੇ ਰਹਿਣੇ ਨਹੀਂ ਇਹ ਆ ਤੇ ਮੁੱਕ ਗਏ ਆ ਵੇਖੋ ਹਾਂ ਉਹ 1.5 ਬੋਟੂ ਚੇ ਉਹ ਟੱਕ ਟੈਕਟਰ ਲੱਗੇ ਉੱਥੇ ਅਗਲੇ ਪਾਸੇ ਸੁੱਕਾ ਆ ਨਹੀਂ ਬਾਰੀ ਦਿਖਦੀ ਆ ਦਿਖਦੀ ਆ ਹਾਂ ਜੀ ਮਾਰ ਕੇ ਧੱਕਾ ਸੁੱਟਦੇ ਦੇ ਇਹ ਸਾਰਾ ਪਿੰਡ ਡੁੱਬਿਆ ਹੋਇਆ ਇਹ ਲਗਭਗ ਬਾਰਡਰ ਦਾ ਆਖਰੀ ਪਿੰਡ ਆ ਮੰਦਰਾਂ ਵਾਲੀ ਮਾਟਰ ਜੀ ਤੋ ਅਗਲੇ ਪਾਸੇ ਆ ਨੰਗਲ ਸੋਲ ਉਹ ਕਰ ਲੈਨੇ ਮੈਨੂੰ ਇਹ ਦੱਸੋ ਤੁਸੀਂ ਇਹਨਾਂ ਨੂੰ ਕੱਢੀਏ ਕਿਦਾਂ ਇੱਥੇ ਵੀਰਾਂ ਦੇ ਪਸ਼ੂ ਜਿਹੜੇ ਆ ਉਹ ਬੱਜੇ ਤੇ ਬੱਜੇ ਰਹਿ ਗਏ 11 ਪਸ਼ੂ ਸੀ ਉਹਨਾਂ ਵਿੱਚ ਚੌਦੇ ਹੋ ਵੱਧ ਰੁੜ ਗਏ ਆ ਤਿੰਨ ਇੱਕ ਇੱਥੇ ਆਉ ਕੋਬ ਜੀ ਮਰੇ ਪਏ ਇੱਕ ਕੁੱਤਾ ਹੋਰ ਜੇ ਬਾਬਾ ਜੀ ਇੱਕ ਕੁੱਤਾ ਹੋਰ ਜੇ ਆ ਉਹ ਅਗਲਾ ਵੀ ਫੜਨੂ ਇਹ ਕਿਹਨੂੰ ਵੀ ਲਾ ਕੇ ਕੰਮ ਨਾ ਖਾਪੜੇ ਅਗਲੇ ਪਾਸੇ ਨੂੰ ਮਾਰੋ ਹੱਥ ਨਿਕਲ ਜੋ ਗਾਨ ਆ ਇੰਨਾ ਪਾਣੀ ਹੈ ਸਰਪਾਵੇ ਤੇ ਬਾਬਾ ਜੀ ਬੜੇ ਹੀ ਘੋਰ ਨਾ ਪਾਏ ਦੇਖੋ ਮਰ ਜੀ ਅਜੇ ਨਾ ਪਾਇਓ ਖਾਣਾ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਖਲਾਰਾ ਪਾਏ ਨਾ ਬਾਬਾ ਜੀ ਕੁੱਤੀ ਇਹਨਾਂ ਦਾ ਲਾਈ ਗੱਲ ਰੱਖੀ ਹੈ ਨਾ ਗਾਇਆਂ ਕੱਲ ਦੀ ਸੀ ਕਿ ਕਿੰਨੀ ਬੰਨੀਆਂ ਜਦੋਂ ਉਹ ਹੀ ਹੈ ਨਾ ਇਹਨੂੰ ਪਾਇਆ ਜੋ ਕੁਝ ਖਾਣ ਨੂੰ ਆ ਜੀ ਆਹ ਸਰਦੀ ਦੀ ਇੱਕ ਕੁੱਤਾ ਹੋਰ ਜੇ ਇਹਨੂੰ ਫੜਿਓ ਹਾਂਜੀ ਛੋਟਾ ਡੰਡਾ ਉਹ ਸਰਦੀ ਦੀ ਮਰ ਗਈ ਗਾਈ ਇੱਕ ਹਾਂਜੀ ਇਹਨਾਂ ਦਾ ਇਲਾਜ ਇਹ ਆ ਵੀ ਜਾਂ ਤੇ ਇਹਨਾਂ ਨੂੰ ਉਹ ਵੱਡ ਕੇ ਤੇ ਲੰਮਾ ਰੱਸਾ ਪਾਓ ਮਗਰ ਇਹ ਤਰ ਲੈਣੀ ਆ ਨਾ ਇਹ ਤਰਨੀ ਆ ਬਾਬਾ ਜੀ ਇਹਨੂੰ ਲੈ ਜੀ ਉਧਰ ਨੂੰ ਤਰ ਲੈਣਾ ਨਾ ਤਾਂ ਸੁਣੋ ਹੀ ਆ ਡੰਡੇ ਪਾਣੀ ਨੇ ਇਹਨਾਂ ਦੀ ਜੀ ਉਹ ਫੜ ਕੇ ਰੱਖੋ ਕੀ ਕਰਦੇ ਰਹੇ ਉਹ ਮੜਾ ਉਹ ਜੋ ਬੋਰਡ ਵੜਾ ਜੀ ਕੀ ਕਰਦੇ ਆ ਵਾ ਖਲੋ ਜੋ ਖਲੋ ਜੀ ਮੇਰਾ ਫੂਨ ਹੀ ਨਹੀਂ ਆ ਬੁੱਕਾ ਡੰਡਾ ਫੜਾ ਜੇ ਨਿੱਕਾ ਮੈਨੂੰ ਤੈਨੂੰ ਵੀ ਦਿਨ ਆਈ ਦੋ ਫੜ ਕੇ ਰੱਖ ਡੰਡਾ ਬਾਬਾ ਜੀ ਨਿੱਕਾ ਫੜਾ ਦਿਓ ਖਾ ਕੇ ਦੇਣਾ ਵਾਹ ਗੁਰਜੀ ਇਹ ਬਾਰਡਰ ਦੇ ਨਾਲ ਲੱਗਦੇ ਆਖਰੀ ਪਿੰਡ ਨੇ ਇੱਥੇ 5-10 ਪਿੰਡਾਂ ਚ ਪੂਰਾ ਇੱਕ-ਇੱਕ ਫਲੋਰ ਪਾਣੀ ਆ ਲਗਭਗ ਤੇ ਜਿਹੜੇ ਵੀਰਾਂ ਦੇ ਪਸ਼ੂ ਜਿੱਥੇ-ਜਿੱਥੇ ਵੱਜੇ ਸੀ ਉੱਥੇ ਰਹਿ ਗਏ ਤੇ ਬਹੁਤ ਸਾਰੇ ਜਾਨਵਰ ਮਰ ਚੁੱਕੇ ਆ ਤੇ ਕੁਝ ਜਾਨਵਰ ਵਿਚਾਰੇ ਪਾਣੀ ਚ ਉਹ ਦੋ-ਤਿੰਨ ਦਿਨਾਂ ਤੋਂ ਉਦਾਂ ਹੀ ਫਸੇ ਹੋਏ ਆ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਇਹ ਕੁੱਤੇ ਛੋਟੇ-ਛੋਟੇ ਫਸੇ ਹੋਏ ਸੀ ਆ ਇੱਕ ਕੱਢ ਕੇ ਲਿਆਂਦਾ ਬਾਕੀ ਵੀ ਕੱਢੇ ਜਾ ਰਹੇ ਆ ਜਿੰਨੀ ਵੀ ਸੇਵਾ ਹੋ ਸਕਦੀ ਹੈ ਬਾਕੀ ਇੱਥੇ ਬਹੁਤ ਜ਼ਿਆਦਾ ਘਟ ਪਹੁੰਚਿਆ ਪ੍ਰਸ਼ਾਸਨ ਦੀ ਕਿਸੇ ਵੀ ਚੀਜ਼ ਦੀ ਐਂਡਆ ਰੱਖਦੀਆਂ ਬੋਟਸ ਫਿਰਦੀਆਂ ਇੱਕ ਦੋ ਪਰ ਉਹ ਹੜਵੇ ਹੜੇ ਪਿੰਡ ਦੇ ਬਾਹਰ ਗੇੜਾ ਮਾਰ ਕੇ ਗਾਹ ਜਾਂਦੀਆਂ ਵੇਚਾ ਕੇ ਇਹਨਾਂ ਵੀਰਾਂ ਦੇ ਨਾਲ ਕੋਈ ਕਾਰਜ ਜਿਹੜਾ ਆ ਉਹ ਨਹੀਂ ਕਰਵਾਇਆ ਜਾ ਰਿਹਾ ਇੱਥੇ ਪਾਣੀ ਡੁੱਬੂਣਾ ਕਿਹੜਾ ਗੇਟ ਆਹ ਬਹੁਤ ਹਾਂਜੀ ਹਾਂਜੀ ਇੱਕ ਮਿੰਟ ਗੇਟ ਖੁੱਲ ਗਿਆ ਉਧਰ ਪਾਣੀ ਨਹੀਂ ਵਾਹ ਹਾਂਜੀ ਹਾਂਜੀ ਉਹ ਵਾਲਾ ਖੋਲੋ ਇੱਧਰ 10 ਫੁੱਟ ਪਾਣੀ ਹੈਗਾ ਜੀ ਹਾਂਜੀ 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 ਤੁਸੀਂ ਗੇਟਾਂ ਵਾਲ ਨਹੀਂ ਹੋਣਾ ਉਧਰ ਪਾਣੀ ਨੂੰ ਬਾਬਾ ਫੜ ਕੇ ਰੱਖਣੀ ਬੈਠੇ ਬੋਦਲਾਂ ਹਰਾਮ ਦੀ ਮਾਰਨਾ ਬੁੱਢੀਆਂ ਮਾਰਦੀ ਰੱਬ ਇਹ ਤਾਂ ਨਹੀਂ ਆਉਂਦਾ ਇਤਨਾ ਤੇ ਆਉਂਦਾ ਵੀ ਕਹਿੰਦਾ ਕਿ ਦੋ ਕੰਨਾਂ ਤੋੜਦੀਆਂ ਬੈਗੀਆਂ ਅੱਜ ਥੋੜਾ ਜਿਆਦਾ